ਤੁਸੀਂ ਦੇਖ ਰਹੇ ਹੋ Punjabi Talk Tv ਤੇ ਮੈਂ ਹਾਂ ਤੁਹਾਡਾ ਹੋਸਟ ਗੁਰਵਿੰਦਰ ਸਿੰਘ ਸੰਧੂ। ਸੋ ਅੱਜ ਕੱਲ੍ਹ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਵੀ traffic ਨਿਯਮਾਂ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈ। ਹੋ ਸਕਦਾ ਨੌਲੇਜ ਹੋਵੇ, ਪਰ ਪਤਾ ਨਹੀਂ ਕਿਉਂ ਲੋਕ ਇਸ ਗੱਲ ਤੇ ਨਾ ਗੌਰ ਨਹੀਂ ਕਰ ਰਹੇ। ਬੜੀ ਜਗ੍ਹਾ ਤੇ ਦੇਖਿਆ ਕਿ ਛੋਟੀ ਛੋਟੀ ਗਲਤੀਆਂ ਤੋਂ ਜਿਹੜੀਆਂ ਬਹੁਤ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਕਿਉਂ ਵਾਪਰਦੀਆਂ ਨੇ? ਕਿਉਂਕਿ ਜਿਹੜੇ ਸਾਡੇ ਰੂਲ ਰੈਗੂਲੇਸ਼ਨ ਆ, ਜਿਹੜੇ traffic ਦੇ ਨਿਯਮ ਆ, ਉਹਨਾਂ ਨੂੰ ਅਸੀਂ ਫੋਲੋ ਨਹੀਂ ਕਰਦੇ। ਸੋ ਸਾਡੇ ਨਾਲ ਨੇ ਸਾਡੇ traffic ਇੰਚਾਰਜ ਸਾਡੇ ਸਤਿਕਾਰਯੋਗ ਵਕੀਲ ਸਿੰਘ ਜੀ, ਉਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਇਹਦੇ ਬਾਰੇ ਪੁੱਛਦੇ ਹਾਂ ਕਿ ਸਾਨੂੰ ਵੱਡੀਆਂ ਹਾਦਸਿਆਂ ਤੋਂ ਬਚਣ ਲਈ ਸਾਨੂੰ ਜਿਹੜਾ traffic ਦੇ ਨਿਯਮਾਂ ਦੀ ਕਿਸ ਤਰ੍ਹਾਂ ਪਾਲਣਾ ਕਰਨੀ ਚਾਹੀਦੀ ਹੈ। ਹਾਂਜੀ ਵਕੀਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਕਾਫੀ ਚਿਰ ਤੋਂ ਤੁਹਾਡੇ ਨਾਲ ਜੁੜੇ ਹੋਏ ਆ।
ਹਾਂਜੀ।
ਸਾਦਿਕ ਸੀ ਜਦੋਂ ਮੇਰੀ ਪੋਸਟਿੰਗ, ਉਦੋਂ ਵੀ ਤੁਸੀਂ ਸਾਡੇ ਕੋਲੇ ਆਉਂਦੇ ਸੀ ਤੇ ਆਪਾਂ ਚਲੋ ਪਬਲਿਕ ਦਾ ਜਾਂ ਕੋਈ ਵੀ ਹੋਰ ਸੁਝਾਅ ਹੁੰਦੇ ਸੀ, ਇੱਕ ਦੂਜੇ ਨਾਲ ਲੈਂਦੇ ਦਿੰਦੇ ਰਹਿੰਦੇ ਸੀ।
ਹਾਂਜੀ, ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਬਹੁਤ ਜਗ੍ਹਾ ਤੇ ਦੇਖਿਆ ਕਿ ਛੋਟੀਆਂ-ਛੋਟੀਆਂ ਗਲਤੀਆਂ ਤੋਂ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ, ਅਸੀਂ ਉਹ ਉਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕਰਦੇ, ਸੁਣਦੇ ਨਹੀਂ। ਤਾਂ ਹੁਣ ਅਸੀਂ ਸਾਨੂੰ ਇਹ ਦੱਸੋ ਵੀ ਜਦੋਂ ਅਸੀਂ ਹਾਈਵੇ ਤੇ ਚੜ੍ਹਦੇ ਹਾਂ, ਰੋਡ ਤੇ ਚੜ੍ਹਦੇ ਹਾਂ, ਤੇ ਸਾਨੂੰ ਇਹਨਾਂ ਘਟਨਾਵਾਂ ਤੋਂ ਬਚਣ ਲਈ ਕਿਹੜੇ-ਕਿਹੜੇ ਰੂਲ ਫੋਲੋ ਕਰਨੇ ਚਾਹੀਦੇ ਆ?
ਮੇਨ ਜੀ ਜੋ traffic ਦੇ ਨਿਯਮ ਬਣੇ ਆ, ਉਹ ਸਾਡੀ ਸੇਫਟੀ ਵਾਸਤੇ ਬਣੇ, ਨਾ ਕਿ ਪੁਲਿਸ ਤੋਂ ਡਰਦੇ ਮਾਰੇ ਬਣੇ ਆ ਵੀ ਅਸੀਂ ਉਹ ਫਾਲੋ ਕਰਨੇ ਆ ਵੀ ਪੁਲਿਸ ਨਾ ਸਾਨੂੰ ਕੁਝ ਕਹਿ ਦੇ।
ਹੂੰ
ਉਹ ਸਾਡੀ ਸੇਫਟੀ ਵਾਸਤੇ ਆ, ਕਿਉਂਕਿ ਸਾਡੀ ਜੀ ਜਾਨ ਕਿੰਨੀ ਕੀਮਤੀ ਹੈ, ਸਾਡੇ ਪਰਿਵਾਰ ਨੂੰ ਸਾਡੀ ਕਿੰਨੀ ਲੋੜ ਹੈ, ਜੋ ਸਾਡੇ ਅੱਗੋਂ ਆ ਰਿਹਾ ਉਹਦੀ ਵੀ ਸਾਡੇ ਜਿੰਨੀ ਕੀਮਤ ਹੈ।
ਹੂੰ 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 ਹੂੰ
ਇਸ ਚੀਜ਼ ਤੋਂ ਅਸੀਂ ਬਚਣ ਦੇ ਲਈ ਜਿਵੇਂ traffic ਨਿਯਮ ਬਣੇ ਹੋਏ ਆ, ਮੇਨ ਤੁਸੀਂ ਮੋਟੀ ਜਿਹੀ ਗੱਲ ਲਾ ਲਓ, ਇੱਕ ਆਪਾਂ ਮੋਬਾਈਲ ਤੇ ਭਾਵੇਂ ਬਾਈਕ ਹੈ ਜਾਂ ਕਾਰ ਤੇ, ਮੋਬਾਈਲ ਤੇ ਆਪਾਂ ਫੋਨ ਕਰਨ ਲੱਗ ਗਏ ਜਾਂ ਥੋੜ੍ਹੇ ਜਿਹੇ ਬਿਜੀ ਹੋ ਗਏ, ਜਿਹੜਾ ਹਾਦਸਾ ਵਾਪਰਦਾ ਉਹ ਸੈਕਿੰਡਾਂ 'ਚ ਹੀ ਵਾਪਰ ਜਾਂਦਾ, ਸੈਕਿੰਡ ਹੀ ਹੁੰਦੇ ਆ।
ਹੂੰ ਹੂੰ ਉਹ ਤਾਂ ਇੱਕ ਦੋ ਸੈਕਿੰਡ ਹੀ ਹੁੰਦਾ ਹੈ ਨਾ।
ਮੰਨ ਲਓ ਤਾਂ ਸਾਡਾ ਪੰਜ ਦਸ ਸੈਕਿੰਡ ਮੋਬਾਈਲ 'ਚ ਚੱਲ- ਧਿਆਨ ਚਲੇ ਗਿਆ, ਉਦੋਂ ਨੂੰ ਪਤਾ ਨਹੀਂ ਸਾਡੀ ਗੱਡੀ ਨੇ ਡਾਇਰੈਕਸ਼ਨ ਜਾਂ ਬਾਈਕ ਨੇ ਕਿੱਧਰ ਨੂੰ ਚਲੇ ਜਾਣਾ।
ਹੂੰ ਹੂੰ
ਅਸੀਂ ਤਾਂ ਸਾਡਾ ਤਾਂ ਜੋ ਨੁਕਸਾਨ ਹੋਣਾ ਹੀ ਹੋਣਾ ਹੈ, ਜਿਹੜਾ ਆਉਣ ਵਾਲਾ ਬੰਦਾ ਉਹਦਾ ਕਸੂਰ ਹੀ ਵਿਚਾਰੇ ਦਾ ਕੁਛ ਨਹੀਂ, ਉਹ ਸਹੀ ਆ ਰਿਹਾ, ਆਪਦੀ ਦਿਸ਼ਾ 'ਚ ਸਹੀ ਆ ਰਿਹਾ, ਉਹਨੂੰ ਵੀ ਬਹੁਤ ਵੱਡਾ ਹਾਦ- ਹਾਦਸੇ ਦਾ ਸ਼ਿਕਾਰ ਹੋਣਾ ਪੈਂਦਾ।
ਹੂੰ ਹੂੰ ਹੂੰ
ਇਸ ਕਰਕੇ ਜਿਹੜੇ ਸਾਨੂੰ ਮੋਬਾਈਲ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਚਾਹੀਦੀ, ਬੇਸ਼ੱਕ ਉਹ ਬਾਈਕ ਹੈ ਜਾਂ ਕਾਰ ਹੈ।
ਇੱਕ ਸਰ, ਅਸੀਂ ਦੇਖਿਆ ਵੀ ਤੁਸੀਂ ਕਈਆਂ ਜਗ੍ਹਾ ਤੇ, ਤੁਹਾਨੂੰ ਅਸੀਂ ਦੇਖਿਆ, ਵੀਡੀਓਜ਼ ਦੇਖੀਆਂ ਤੁਹਾਡੀਆਂ, ਤੁਸੀਂ ਕੋਈ ਆਉਂਦਾ, ਜਾਲੀਆਂ ਲੱਗੀਆਂ ਜਾਂ ਉਹ ਫੋਲੋ ਨਹੀਂ ਰੂਲ ਕਰ ਰਿਹਾ, ਤਾਂ ਤੁਸੀਂ ਉਹਨੂੰ ਬੜੇ ਪਿਆਰ ਸਤਿਕਾਰ ਨਾਲ ਸਮਝਾਉਂਦੇ ਹੋ ਵੀ ਕਾਕਾ ਜੀ, ਤੁਸੀਂ ਅੱਗੇ ਤੋਂ ਇਹ ਨਾ ਕਰੋ, ਇਹਨੂੰ ਫੋਲੋ ਕਰੋ। ਪਰ ਜਿਵੇਂ ਅੱਗੇ ਤੁਸੀਂ ਗੱਲ ਕੀਤੀ ਹੈ ਕਿ ਆਪਾਂ ਸਿਰਫ ਪੁਲਿਸ ਦੇ ਡਰ ਮਾਰੇ ਕਹਿ ਦਿੰਦੇ ਆ ਵੀ ਆਪਾਂ ਬੈਲਟ ਨਹੀਂ ਲਾਈ, ਵੀ ਚਲੋ ਉਹ ਅੱਗੇ ਨਾਕਾ ਨਹੀਂ ਹੈਗਾ, ਚਲੋ ਕੋਈ ਗੱਲ ਨਹੀਂ। ਪਰ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ, ਉਦੋਂ ਆਪਾਂ ਰੂਲ ਕਿਵੇਂ ਨਾਲ ਦੀ ਨਾਲ ਫੋਲੋ ਕਰ ਲੈਂਦੇ ਹਾਂ?
ਉਦੋਂ ਚੱਕਰ ਇਹ ਹੈ ਨਾ ਜੀ, ਉੱਥੇ ਸਖਤੀ ਆ, ਉੱਥੋਂ ਦੀ ਪੁਲਿਸ ਬਿਲਕੁਲ ਕਿਸੇ ਨਾਲ ਗੱਲ ਨਹੀਂ ਕਰਦੀ, ਸੁਣਨੀ। ਉੱਥੇ ਛੱਤੀ ਜਾਣੇ ਆਪਣੇ ਬੰਦੇ ਆਏ ਜਿਉਂਦੇ ਆ, ਆ ਗੱਲ ਕਰੋ ਜੀ। ਗੱਲ ਅਸੀਂ ਕਿਉਂ ਕਰੀਏ ਜਦੋਂ ਤੁਹਾਨੂੰ ਅਸੀਂ ਸੋਸ਼ਲ ਮੀਡੀਆ ਰਾਹੀਂ traffic ਦੇ ਸਾਡੇ ਸੈਮੀਨਾਰ ਹੁੰਦੇ ਸਕੂਲਾਂ, ਕਾਲਜਾਂ, ਟਰੱਕ ਯੂਨੀਅਨਾਂ, ਬੱਸ ਸਟੈਂਡ ਦੇ ਉੱਤੇ ਅਸੀਂ ਸੈਮੀਨਾਰ ਲਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ।
ਹੂੰ ਹੂੰ ਹੂੰ।
ਜੇ ਅਵੇਅਰ ਕਰ ਰਹੇ ਆ, ਉਹ ਸਾਨੂੰ ਉਹ ਚੀਜ਼ ਨੂੰ ਫਾਲੋ ਕਰਨੀ ਚਾਹੀਦੀ ਹੈ। ਅਸੀਂ ਫਾਲੋ ਕਰਦੇ ਨਹੀਂ, ਉਹਨਾਂ ਦੇ ਚੱਲ ਯਾਰ ਗੱਲ ਕਰਾ ਦਿਆਂਗੇ।
ਹੂੰ
ਗੱਲ ਕਰਨ ਦੇ ਨਾਲ ਨੁਕਸਾਨ ਕਿਹਦਾ ਹੁੰਦਾ? ਉਹ ਸਾਡੇ ਨੁਕਸਾਨ ਹੁੰਦਾ ਨਾ।
ਹੂੰ
ਜਾਂ ਤਾਂ ਮੰਨ ਲਓ ਅਸੀਂ ਹਾਦਸੇ ਦਾ ਸ਼ਿਕਾਰ ਹੋ ਗਏ ਜਾਂ ਸਾਹਮਣੇ ਵਾਲਾ ਬੰਦਾ ਹੋ ਗਿਆ, ਉਹ ਉਹ ਨੁਕਸਾਨ ਹੈ।
ਹੂੰ
ਜਿਵੇਂ ਤੁਸੀਂ ਹੁਣ ਸੀਟ ਬੈਲਟ ਦੀ ਗੱਲ ਕੀਤੀ, ਸੀਟ ਬੈਲਟ ਦਾ ਲਾਉਣ ਦਾ ਫਾਇਦਾ ਇਹ ਹੈ, ਮੰਨ ਲਓ ਡਰਾਈਵਰ ਨੂੰ ਤਾਂ ਪਤਾ ਮੇਰੀ ਗੱਡੀ ਕਿਤੇ ਕੁਦਰਤੀ ਅਚਾਨਕ ਓਵਰ ਸਪੀਡ ਆ, ਹਿੱਟ ਹੋਣ ਲੱਗੀ ਆ, ਉਹ ਕੰਟਰੋਲ ਕਰ ਲੂ।
ਹੂੰ
ਜਿਹੜਾ ਬੰਦਾ ਸਾਈਡ ਤੇ ਬੈਠਾ ਜਾਂ ਪਿੱਛੇ ਬੈਠਾ, ਸਵਾਰੀ ਬੈਠੀ ਗੱਡੀ ਦੇ ਵਿੱਚ, ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਵਿਚਾਰੇ ਨੂੰ।
ਹੂੰ ਹੂੰ
ਉਹਦਾ ਜਿਹੜਾ ਸਿਰ ਹੈ ਬਿਲਕੁਲ ਸ਼ੀਸ਼ੇ ਦੇ ਵਿੱਚ ਵੱਜਣਾ। ਜਦੋਂ ਉਹਨੇ ਬ੍ਰੇਕ ਮਾਰੀ, ਜਿੰਨੀ ਗੱਡੀ ਦੀ ਰਫ਼ਤਾਰ ਆ, ਉਦੋਂ ਡਬਲ ਰਫ਼ਤਾਰ ਦੇ ਨਾਲ ਬੰਦੇ ਨੇ ਹਿੱਟ ਕਰਨਾ ਸ਼ੀਸ਼ੇ ਦੇ ਨਾਲ।
ਹੂੰ
ਸ਼ੀਸ਼ੇ ਦੇ ਕਰਾਂਗੇ, ਹੋ ਸਕਦਾ ਸੀ ਸ਼ੀਸ਼ੇ ਦੇ ਵਿੱਚ।
ਮਤਲਬ ਬੈਲਟ ਆਪਣੀ ਇੱਕ ਨੰਬਰ ਇੱਕ ਸੇਫਟੀ ਹੈ।
ਸੇਫਟੀ ਹੈ ਜੀ, ਬਹੁਤ ਵੱਡੀ ਸੇਫਟੀ ਹੈ ਜੀ। ਸਾਨੂੰ ਇਹਦਾ ਡਰ ਨਹੀਂ ਤੋਂ ਨਹੀਂ ਲਾਉਣੀ ਚਾਹੀਦੀ, ਪੁਲਿਸ ਦਾ ਡਰ ਹੈ।
ਹੂੰ
ਪੁਲਿਸ ਤਾਂ ਤਾਂ ਚਲਾਨ ਕਰਦੀ ਹੈ ਵੀ ਤੁਸੀਂ ਉਸ ਡਰ ਤੋਂ ਮਾਰੇ ਲਾ ਲਓ, ਤੁਹਾਡੀ ਸੇਫਟੀ ਹੋ ਜੇ।
ਹੂੰ ਹੂੰ
ਇਸ ਕਰਕੇ ਸਾਨੂੰ ਤਿੰਨ ਚਾਰ ਚੀਜ਼ਾਂ, ਜਿਵੇਂ ਕਿ ਕਾਰ, ਮੋਟਰਸਾਈਕਲ ਜਾਂ ਅਸੀਂ ਚਲਾਉਣੇ ਆ, ਇਹਦੇ ਵਿੱਚ ਇੱਕ ਤਾਂ ਮੈਂ ਤੁਹਾਨੂੰ ਫਾਈਨ ਦੱਸਦਾ ਇਹਦੇ ਫਾਈਨ ਕਿੰਨੇ ਆ।
ਹੂੰ
ਬਾਕੀ ਤਾਂ ਸਾਡੇ ਇੱਕ ਸੌ ਤਿੰਨ ਅਫੈਂਸ ਹੈਗੇ ਆ traffic ਨਿਯਮਾਂ ਦੇ, ਇਹ ਤੋਂ ਉੱਪਰ ਵੀ ਹੈ।
ਹੂੰ
ਤਿੰਨ ਇੱਕ ਸੌ ਤਿੰਨ ਸਾਡੀਆਂ ਜਿਹੜੀਆਂ ਚਲਾਨ ਬੁੱਕਾਂ ਦੇ ਵਿੱਚ ਦਰਜ ਆ, ਇਹ ਤੋਂ ਉੱਪਰ ਵੀ ਹੈ ਚਲਾਨ।
ਹੂੰ
ਇੱਕ ਸੌ ਤਿੰਨ ਦੇ ਵਿੱਚੋਂ ਜਿਹੜੇ ਪੰਜ ਚਾਰ ਮੋਟੇ-ਮੋਟੇ ਚਲਾਨਾਂ ਦਾ ਜੁਰਮਾਨਾ ਦੇਖੋ ਤੁਸੀਂ ਕਿੰਨਾ, ਜਿਹਨੇ ਅਸੀਂ ਲਾਇਸੈਂਸ ਨਹੀਂ ਹੈ ਸਾਡੇ ਕੋਲੇ, ਉਹਦਾ ਪੰਜ ਹਜ਼ਾਰ ਫਾਈਨ ਹੈ।
ਹੂੰ ਹੂੰ ਜੇ ਲਾਇਸੈਂਸ ਨਹੀਂ ਹੈ।
ਬਿਲਕੁਲ ਜੀ। ਜੇ ਸਾਡੇ ਕੋਲ ਪੋਲਿਊਸ਼ਨ ਨਹੀਂ ਹੈ, ਦੇਖੋ ਸੌ ਰੁਪਏ ਦਾ ਪੋਲਿਊਸ਼ਨ ਹੋ ਜਾਂਦਾ।
ਹੂੰ
ਜੇਕਰ ਅਸੀਂ ਦੌਰਾਨੇ ਚੈਕਿੰਗ ਸਾਡਾ ਫਾਈਨ ਹੋ ਜਾਂਦਾ, ਉਹ ਪੰਜ ਹਜ਼ਾਰ ਰੁਪਈਆ ਫਾਈਨ ਆ।
ਨਹੀਂ, ਉਹ ਆਪਾਂ ਨਾਲ ਦੀ ਨਾਲ ਪੇ ਕਰ ਸਕਦੇ ਹਾਂ?
ਬਿਲਕੁਲ ਜੀ, ਆਨਲਾਈਨ ਪੇ ਕਰ ਸਕਦੇ ਹਾਂ। ਗਵਰਨਮੈਂਟ ਨੇ ਸਾਰ ਸਾਡੇ ਮੁੱਖ ਮੰਤਰੀ ਜੀ ਨੇ, ਪੰਜਾਬ ਜੀ ਨੇ ਬੜੀਆਂ ਸਹੂਲਤਾਂ ਸਾਨੂੰ, ਦੇਖੋ ਕਿੰਨੀਆਂ ਗੱਡੀਆਂ, ਵਹੀਕਲ ਦਿੱਤੇ ਸਾਨੂੰ, ਮਸ਼ੀਨਾਂ ਦਿੱਤੇ।
ਜੇ ਆਪਾਂ ਨਹੀਂ ਕਰਦੇ ਫਿਰ ਆਪਾਂ ਨੂੰ ਜਿੱਥੇ ਤੁਸੀਂ ਲਿਖਦੇ ਹੋ A D T O, D T O ਜਾਂ ਕਿਤੇ ਵੀ, ਉੱਥੇ ਜਾਣਾ ਪਊ।
ਫਿਰ ਫਿਰ ਸਾਨੂੰ ਉੱਥੇ ਜਾਣਾ ਪਊ ਜਾਂ ਅਸੀਂ ਆਪਣੇ ਕੈਫੇ ਬਣੇ ਆ, ਉੱਥੇ ਵੀ ਚਲਾਨ ਇਹ ਜਿਹੜਾ ਈ ਚਲਾਨ ਦਾ ਭਰ ਸਕਦੇ ਆਨਲਾਈਨ।
ਹੂੰ ਤੇ ਇਹ ਜਿਹੜੀਆਂ ਜਾਲੀਆਂ ਅੱਜ ਕੱਲ੍ਹ ਟ੍ਰੈਂਡ ਬੜਾ ਚੱਲਿਆ, ਇਹ ਇਹਦਾ ਕਿੰਨਾ?
ਜਾਲੀਆਂ ਦੇ ਵਿੱਚ ਜਾਲੀਆਂ ਦਾ ਹਜ਼ਾਰ ਰੁਪਇਆ ਜੀ, ਜੁਰਮਾਨਾ ਦਾ ਥੋੜਾ, ਮੈਂ ਤਾਂ ਸੋਚਦਾ ਵੀ ਜੁਰਮਾਨਾ ਦਾ ਜ਼ਿਆਦਾ ਹੋਣਾ ਚਾਹੀਦਾ। ਕਿਉਂ ਜ਼ਿਆਦਾ ਹੋਣਾ ਚਾਹੀਦਾ?
ਜਾਲੀ ਤਾਂ ਹੁਣ ਸਰ ਮੇਰੇ ਖਿਆਲ ਹਨਾ ਜਣੀ ਖਣੀ ਲਾਈ ਫਿਰਦੀ ਹੈ, ਟ੍ਰੈਂਡ ਹੋ ਗਿਆ।
ਇੱਕ ਟ੍ਰੈਂਡ ਹੋ ਗਿਆ ਜੀ, ਖਾਸ ਕਰਕੇ ਜਿਹੜਾ ਯੂਥ ਵਿੰਗ ਆ ਨਾ, ਉਹ ਜਾਲੀਆਂ ਲਾ ਕੇ ਬੜਾ ਆਪਣੇ ਆਪ ਨੂੰ ਸਮਝਦਾ ਵੀ ਸਮਾਰਟ।
ਹਾਂ,
ਜਿਵੇਂ
ਨਹੀਂ ਸਰ, ਤੁਸੀਂ ਆਮ ਡੇਲੀ ਰੋਕਦੇ ਹੋ, ਪਰ ਜ਼ਿਆਦਾ ਜਵਾਬ ਕੀ ਹੁੰਦਾ ਲੋਕਾਂ ਦਾ?
ਇਹੀ ਹੁੰਦਾ ਜੀ, ਵੈਸੇ ਲਾ ਲਿਆ ਜੀ, ਧੁੱਪ ਤੋਂ ਲਾ ਲਿਆ, ਅਸੀਂ ਉੱਥੇ ਖੱਡੀ ਗੱਡੀ ਖੜੀ ਸੀ ਜੀ, ਬੱਚਿਆਂ ਨੇ ਲਾਤੀ, ਅਸੀਂ ਦੇਖਿਆ ਨਹੀਂ। ਦੇਖੋ ਸਾਡੀ ਗੱਡੀ ਤਾਂ ਫਿਰ ਕੁਛ ਕਿਸੇ ਤਰ੍ਹਾਂ ਦਾ ਕੁਛ ਵੀ ਰੱਖ ਸਕਦਾ। ਜੇ ਅਸੀਂ ਗੱਡੀ ਦੇ ਵਿੱਚ ਹੋ ਸਕਦਾ ਕਿਸੇ ਨੇ ਕੋਈ ਉਹ ਜਿਹਾ ਮਟੀਰੀਅਲ ਬੰਬ ਰੱਖਦਾ, ਕੀ ਅਸੀਂ ਬੰਬ ਦੇ ਨਾਲ ਗੱਡੀ ਤੋਰੀ ਫਿਰਾਂਗੇ?
ਬਿਲਕੁਲ।
ਇਹ ਇੱਕ ਬਹਾਨਾ ਹੁੰਦਾ ਜਿਹਨੂੰ ਆਪਾਂ ਕਹਦੇ punjabi ਝੂਠ ਹੁੰਦਾ।
ਹੂੰ ਹੁੰਦਾ ਤਾਂ ਬਹਾਨਾ, ਬਿਲਕੁਲ।
ਸਾਨੂੰ ਪਤਾ ਹੁੰਦਾ ਗੱਡੀ ਤੇ ਅਸੀਂ ਲਾਇਆ, ਜਦੋਂ ਅਸੀਂ ਰੋਕਦੇ ਹਾਂ ਫਿਰ ਕੋਸ਼ਿਸ਼ ਹੁੰਦੀ ਹੈ ਜੀ ਗੱਲ ਕਰ ਲਓ। ਹੁਣ ਤੁਸੀਂ, ਮੈਂ ਤੁਹਾਡੇ ਸਾਹਮਣੇ ਇੱਕ ਗੱਡੀ ਰੋਕਿਆ, ਕਹਿੰਦਾ ਗੱਲ ਕਰੋ ਜੀ, ਗੱਲ ਕਰਾਉਣੀ ਤੁਹਾਡੀ। ਮੈਂ ਕਿਹਾ ਮੈਂ ਗੱਲ ਕਰਨੀ ਨਹੀਂ ਕਿਸੇ ਨਾਲ, ਚਲਾਨ ਕੀਤਾ।
ਹੂੰ
ਇਹਦੇ ਵਿੱਚ ਇਹ ਹੈ ਵੀ ਜਿਹੜਾ ਬੰਦਾ ਸਹੀ ਤੇ ਗਲਤ ਬੰਦੇ ਦਾ ਸਾਨੂੰ ਜਾਲੀਆਂ ਲੱਗੀ ਗੱਡੀ ਤੇ ਨਹੀਂ ਪਤਾ ਲੱਗਦਾ।
ਹੂੰ
ਜਦੋਂ ਅਸੀਂ ਰੋਕਾਂਗੇ, ਹੋ ਸਕਦਾ ਉਹ 'ਚ ਬਜ਼ੁਰਗ ਹੀ ਹੋਵੇ।
ਬਿਲਕੁਲ। ਇੱਕ
ਮੰਨ ਲਓ ਕਿਸੇ ਬੰਦਾ ਬਿਮਾਰ ਹੈ, ਬਿਮਾਰ ਦੇ ਉੱਤੇ ਜਾਲੀ ਲਾ ਲਈ, ਅਸੀਂ ਦੇਖਾਂਗੇ ਉਹਦੀ ਕੰਡੀਸ਼ਨ, ਫਿਰ ਉਹਦਾ ਚਲਾਨ ਨਹੀਂ ਕਰਾਂਗੇ।
ਹੂੰ
ਸਾਨੂੰ ਵੀ ਪਤਾ ਹੁੰਦਾ ਵੀ ਇਹਦੀ ਕੋਈ ਸਿਚੁਏਸ਼ਨ ਇਸ ਤਰ੍ਹਾਂ ਦੀ, ਪੇਸ਼ੈਂਟ ਹੈ, ਮਰੀਜ਼ ਹੈ। ਜਿਹੜਾ ਬੰਦਾ ਹੁਣ ਮੰਨ ਲਓ ਕਿਸੇ ਨੇ ਕੋਈ ਕ੍ਰਾਈਮ ਕਰਨਾ, ਉਹਨੇ ਪੁਲਿਸ ਦੀ ਆਇਡੈਂਟੀ ਤੋਂ ਆਪਣੇ ਆਪ ਦੀ ਲੁਕੋ ਕੇ ਰੱਖਣੀ ਆ ਵੀ ਛੇਤੀ ਮੈਨੂੰ ਦੂਰੋਂ ਪਤਾ ਨਾ ਲੱਗ ਜੇ ਕਿੰਨੇ ਬੰਦੇ ਬੈਠੇ, ਪੰਜ ਬੈਠਾ ਕਿ ਇੱਕ ਬੈਠਾ।
ਹੂੰ ਹੋ ਕੇ ਰੱਖ, ਪਤਾ ਲੱਗ। ਹੂੰ
ਜਾਲੀ ਵਾਲੀ ਗੱਡੀ ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹ ਰੋਕਣੀ ਹੀ ਰੋਕਣੀ ਹੈ, ਉਹ ਜਾਣ ਹੀ ਨਹੀਂ ਦੇਣੀ ਜਦੋਂ ਸਾਡੇ ਨਾਕੇ ਦੌਰਾਨ ਜਾਂ ਕਿਤੇ ਚੈਕਿੰਗ ਦੌਰਾਨ ਇਹ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਲੋਕਾਂ ਨੂੰ ਇਹ ਵੱਡਾ ਭੁਲੇਖਾ ਜੀ।
ਹੂੰ ਹੂੰ ਕਦੇ ਕੋਈ ਇਸ ਤਰ੍ਹਾਂ ਵੀ ਹੋਇਆ ਵੀ ਜਾਲੀ ਲੱਗੀ 'ਚ ਕੋਈ ਤੁਹਾਨੂੰ ਕੋਈ ਡਾਊਟ ਲੱਗਿਆ ਹੋਵੇ ਤੇ ਉਹ ਸ- ਗੱਲ ਸੱਚੀ ਨਿਕਲੀ ਹੋਵੇ?
ਹੁਣ ਕੀ ਕਹਿਣ? ਬਿਲਕੁਲ ਜੀ, ਬੜੇ ਥਾਂ ਤੇ ਹੁੰਦਾ। ਜਾਣੀ ਕਿ ਤੁਸੀਂ ਦੇਖ ਲਓ ਵੀ ਸੜਕ ਦੀ ਰੋਡ ਤੇ ਕਈ ਬੰਦੇ ਹੁੰਦੇ ਆ, ਗੱਡੀ ਸਾਈਡ ਤੇ ਲਾ ਕੇ ਜਾਲੀਆਂ ਲੱਗੀਆਂ ਹੁੰਦੀਆਂ, ਗੱਡੀ ਸਟਾਰਟ ਹੈ, ਜੇ ਸਿਆਲ ਆ ਤਾਂ ਗੱਡੀ ਬੰਦ ਆ ਤੇ ਜਾਲੀਆਂ।
ਅੱਛਾ, ਸਾਈਡ ਤੇ ਲਾ ਲੈਂਦੇ।
ਬਿਲਕੁਲ, ਜੇ ਅਸੀਂ ਰੋਕਾਂਗੇ ਤਾਂ ਉਹਨਾਂ ਦਾ ਲੋਕਾਂ ਦਾ ਇਹ ਵਿਚਾਰ ਆ ਵੀ ਪੁਲਿਸ ਸਾਈਡ ਤੇ ਗੱਡੀ ਖੜੀ ਇਹਨੂੰ ਰੋਕ ਨਹੀਂ ਸਕਦੀ। ਪਰ
ਹਾਂ, ਇਹ ਇਹ ਜ਼ਰੂਰ ਦੱਸੋ, ਇਹ ਵੀ ਬੜਿਆਂ ਦਾ ਭੁਲੇਖਾ ਹੈ ਵੀ ਪੁਲਿਸ ਗੱਡੀ ਦੀ ਚਾਬੀ ਨਹੀਂ ਕੱਢ ਸਕਦੀ, ਪੁਲਿਸ ਸਾਡਾ ਮੋਬਾਈਲ ਨਹੀਂ ਫੜ ਸਕਦੀ, ਜੇ ਅਸੀਂ ਸਾਈਡ ਤੇ ਖੜੇ ਆ ਤਾਂ ਪੁਲਿਸ ਸਾਨੂੰ ਉੱਚ ਨਹੀਂ ਪੁੱਛ ਗਿੱਛ ਕਰ ਸਕਦੀ ਵੀ ਜੇ ਜਾਲੀਆਂ ਲੱਗੀਆਂ ਕੋਈ ਆਪਾਂ ਨੂੰ ਸ਼ੱਕ ਪਿਆ, ਉਹਦੇ ਬਾਰੇ ਕੀ ਹੈ?
ਮੰਨ ਲਓ ਸਾਈਡ ਤੇ ਗੱਡੀ ਲੱਗੀ ਹੈ ਜੀ, ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਆਪਣੀ ਸਲਾਹ ਮਸ਼ਵਰਾ ਕਰ ਰਿਹਾ, ਸਾਨੂੰ ਸ਼ੱਕ ਪੈ ਗਿਆ ਵੀ ਇਸ ਥਾਂ ਤੇ ਗੱਡੀ ਖੜੀ ਹੈ, ਕੋਈ ਮਤਲਬ ਨਹੀਂ ਹੈ, ਉੱਥੇ ਕੋਈ ਨਲਕਾ ਨਹੀਂ ਹੈ ਪਾਣੀ ਪੀਣਾ, ਜਾਂ ਕੋਈ ਉੱਥੇ ਜੂਸ ਦੀ ਰੇਹੜੀ ਨਹੀਂ ਲੱਗੀ, ਜਾਂ ਕਿਸੇ ਕਿਸੇ ਤਰ੍ਹਾਂ ਦੇ ਬੰਦਾ ਖੜਾ ਬਾਥਰੂਮ ਨਹੀਂ ਕਰ ਰਿਹਾ, ਗੱਡੀ ਬੰਦ ਚੱਲ ਰਹੀ ਹੈ, ਜਾਲੀਆਂ ਲੱਗੀਆਂ ਹੋਈਆਂ।
ਹੂੰ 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 ਹੂੰ
ਸਾਨੂੰ ਸ਼ੱਕ ਪੈਣ ਤੇ ਪੁਲਿਸ ਨੂੰ ਅਧਿਕਾਰ ਹੈ, ਅਸੀਂ ਜਿੱਥੇ ਵੀ ਮਰਜ਼ੀ ਕੋਈ ਚੈਕਿੰਗ ਕਰ ਸਕਦੇ ਹਾਂ।
ਹੂੰ
ਜੇਕਰ ਉਹਦੇ ਵਿੱਚੋਂ ਬੰਦਾ ਕੋਈ ਉਸ ਤਰ੍ਹਾਂ ਵਾਰਦਾਤ ਆ, ਅਸੀਂ ਉਹਨੂੰ ਰਾਉਂਡ ਅਪ ਕਰ ਸਕਦੇ ਹਾਂ।
ਹੂੰ
ਜੇਕਰ ਬੰਦਾ ਸਹੀ ਹੈ, ਮੰਨ ਲਓ ਅਚਾਨਕ ਹੀ ਉਹਨੇ ਜਾਂ ਫੋਨ ਹੀ ਹੋ ਸਕਦਾ ਫੋਨ ਦੀ ਵਰਤੋਂ ਕਰਨੀ, ਉਹ ਸਿਆਣਾ ਬੰਦਾ ਤੁਹਾਡੇ ਵਰਗਾ ਹੋਊਗਾ, ਉਹਨੇ ਸਾਈਡ ਤੇ ਲਾ ਕੇ ਫੋਨ ਕਰ ਰਿਹਾ, ਉਹਨੂੰ ਅਸੀਂ ਕੁਝ ਨਹੀਂ ਕਵਾਂਗੇ।
ਹੂੰ ਯਾਨੀ ਕਿ ਜਾਲੀਆਂ ਦਾ ਤੁਸੀਂ ਜਦ ਕਰ ਸਕਦੇ ਹੋ।
ਜਾਲੀਆਂ ਦਾ ਚਲਾਨ ਅਸੀਂ ਕਰ ਸਕਦੇ ਹਾਂ, ਕਰਨਾ ਵੀ ਬਣਦਾ।
ਹੂੰ ਹੂੰ
ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਜਾਲੀਆਂ 'ਚ ਲੋਕਾਂ ਨੂੰ ਬੜੀ ਕਨਫਿਊਜ਼ ਸੀ ਵੀ ਜਾਲੀ ਜੀ ਅਸੀਂ ਲਾ ਸਕਦੇ ਹਾਂ, ਕਿੱਥੇ ਲਾ ਸਕਦੇ, ਕਿੱਥੇ ਨਹੀਂ ਲਾ ਸਕਦੇ।
ਹੂੰ ਹੂੰ ਹੂੰ
ਜਾਲੀ ਸਿਰਫ ਅਸੀਂ ਪਾਰਕ ਦੇ ਵਿੱਚ ਪਾਰਕਿੰਗ ਗੱਡੀ ਕੀਤੀ ਹੋਈ ਹੈ, ਉਹਦੇ ਵਿੱਚ ਸਾਡਾ ਕੋਈ ਕੀਮਤੀ ਸਮਾਨ ਪਿਆ, ਅਸੀਂ ਉੱਥੇ ਜਾਲੀਆਂ ਲਾ ਕੇ ਆਪਣੀ ਗੱਡੀ ਨੂੰ ਸੇਫ ਰੱਖ ਸਕਦੇ ਹਾਂ, ਕਿਉਂਕਿ ਕਿਸ ਬੰਦੇ ਨੇ ਚੋਰੀ ਕਰਨੀ ਹੈ, ਉਹਨੂੰ ਇਹ ਨਹੀਂ ਪਤਾ ਗੱਡੀ ਦੇ ਵਿੱਚ ਸਮਾਨ ਕੀ ਪਿਆ।
ਹੂੰ ਸਮਾਨ ਕੀਤਾ
ਉੱਥੇ ਅਸੀਂ ਜਾਲੀ ਲਾ ਸਕਦੇ। ਜਦੋਂ ਅਸੀਂ ਗੱਡੀ ਦੇ ਵਿੱਚ ਬਹਿ ਕੇ ਰੋਡ ਤੇ ਚੜਾ ਲਈ ਗੱਡੀ, ਉਦੋਂ ਅਸੀਂ ਜਾਲੀ ਨਹੀਂ ਲਾ ਸਕਦੇ।
ਉਦੋਂ ਨਹੀਂ ਲਾ
ਕਈ ਬੰਦਿਆਂ ਦਾ ਜੀ ਜਾਲੀ ਜਾਂ ਤਾਂ ਜੀ ਏਜੰਸੀ ਵਾਲੇ ਦਿੰਦੇ ਆ, ਜਾਲੀ ਜਿਹੜੀ ਏਜੰਸੀ ਵਾਲੇ ਦਿੰਦੇ ਆ ਉਹ ਸਿਰਫ ਇੱਕ ਗੱਡੀ ਪਾਰਕਿੰਗ ਦੇ ਵਿੱਚ ਲਾਉਣ ਵਾਸਤੇ ਜਾਲੀ ਲਾਉਣ ਨੂੰ
ਵੀ ਸਮਾਨ ਜੇ ਕਿਸੇ ਨੇ ਚੋਰ ਨੇ ਵਾਰਦਾਤ ਕਰਨੀ ਆ ਤਾਂ ਉਹਨੂੰ ਪਤਾ ਨਾ ਲੱਗੇ ਵੀ ਸਮਾਨ ਕੀ ਹੈ, ਉਹ ਵੀ ਉਹ ਜਿੰਨਾ ਚਿਰ ਪਾਰਕਿੰਗ ਗੱਡੀ ਲੱਗੀ
ਸਮਾਨ ਕੀ ਹੈ। ਜਿੰਨਾ ਚਿਰ ਪਰ ਜਦੋਂ ਅਸੀਂ ਗੱਡੀ ਸਟਾਰਟ ਕਰਕੇ ਰੋਡ ਤੇ ਚੜ੍ਹ ਗਏ, ਅਸੀਂ ਜਾਲੀ ਨਹੀਂ ਲਾ ਸਕਦੇ।
ਉਸ ਤੋਂ ਬਾਅਦ ਨਹੀਂ।
ਜੇ ਜਾਲੀ ਲਾਉਣੇ ਆ ਤਾਂ ਫਿਰ ਚਲਾਨ ਹੈ। ਇਹ ਕਿਸੇ ਵੀ ਮੈਂ ਨਾ ਵੀ ਤੁਹਾਡੇ ਮਾਧਿਅਮ ਰਾਹੀਂ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਜਾਲੀ ਜੀ ਏਜੰਸੀ ਨੇ ਦਿੱਤੀ ਤਾਂ ਅਸੀਂ ਲਾ ਸਕਦੇ ਹਾਂ, ਲਾਊਡ ਆ, ਨਹੀਂ ਲਾਊਡ ਹੈ।
ਹੂੰ ਨਹੀਂ ਲੱਗਦਾ।
ਜੇ ਅਸੀਂ ਜਾਲੀ ਲਾਉਣੀ ਆ ਜਾਂ ਕਾਲੀ ਫਿਲਮ ਲਾਉਣੀ ਆ, ਮਾਨਯੋਗ ਸਾਡੇ ਏਡੀਜੀਪੀ ਸਿਕਿਉਰਿਟੀ ਆ, ਉਹਨਾਂ ਤੋਂ ਪਰਮਿਸ਼ਨ ਲੈ ਕੇ ਬਕਾਇਦਾ, ਕੋਈ ਥ੍ਰੈਟ ਆ ਬੰਦਾ, ਉੱਥੋਂ ਪਰਮਿਸ਼ਨ ਲੈਣ ਲਿਖਤੀ ਲਿਖਤੀ ਪਰਮਿਸ਼ਨ ਲੈਣਗੇ, ਫਿਰ ਉਹਦੇ ਸ਼ੀਸ਼ੇ ਉੱਪਰ ਲੱਗਿਆ ਹੋਊਗਾ, ਅਸੀਂ ਚੈੱਕ ਕਰਾਂਗੇ, ਸਾਨੂੰ ਪਤਾ ਲੱਗ ਜੂ ਸਾਡੇ ਮੰਨ ਲਓ ਸੀਨੀਅਰ ਅਫਸਰ ਨੇ ਜਾਲੀ ਜਾਂ ਕਾਲੀ ਫਿਲਮ ਲਾਉਣ ਦੀ ਇਜਾਜ਼ਤ ਦਿੱਤੀ ਹੋਈ ਆ।
ਹੂੰ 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 ਇੱਕ ਸਰ ਮੰਨ ਕੇ ਚਲੋ ਤੁਸੀਂ ਅਹ, ਕੋਈ ਵੀ ਵਹੀਕਲ ਰੋਕਿਆ, ਉਹਦੇ ਕੋਲ ਡਾਕੂਮੈਂਟ ਘਰੇ ਭੁੱਲ ਆਇਆ, ਉਹ ਨਹੀਂ ਪਤਾ, ਉਹ ਮਤਲਬ ਦਿਮਾਗ 'ਚ ਰਿਹਾ ਜਾਂ ਕਿਵੇਂ ਵੀ, ਉਹ ਉਹਦੇ ਕੋਲ WhatsApp ਤੇ ਆਇਆ ਸਾਰਾ ਕੁਝ ਸਹੀ ਆ, ਉਹ ਉਹਦੇ ਲਈ ਕੋਈ ਮਤਲਬ ਕਿਵੇਂ ਤੁਸੀਂ ਜਾਂ
ਕੋਈ ਕੋਈ ਚੱਕਰ ਨਹੀਂ ਜੀ, ਸਾਨੂੰ ਮੰਨ ਲਓ ਉਹ ਰੱਖਣਾ ਜ਼ਰੂਰੀ ਨਹੀਂ ਹੈ, ਜ਼ਰੂਰੀ ਕੋਲੇ ਰੱਖਣਾ ਨਹੀਂ ਹੈ, ਕਿਉਂਕਿ ਅਸੀਂ ਸਾਡੀ ਜਿਹੜੀ ਮਸ਼ੀਨ ਹੈ, ਅਸੀਂ ਜਦੋਂ ਇਹਦਾ ਨੰਬਰ ਭਰਦੇ ਹਾਂ ਕਿਸੇ ਵੀ ਵਹੀਕਲ ਦਾ ਜਾਂ ਗੱਡੀ ਦਾ, ਉਹ ਦੱਸਦੀ ਹੈ ਵੀ ਇਹਦੇ ਕੋਲੇ ਬੀਮਾ ਐਕਸਪਾਇਰ ਹੋ ਗਿਆ, ਪੋਲਿਊਸ਼ਨ, ਉਹ ਆਨਲਾਈਨ ਆ ਜਾਂਦਾ, ਉਹ ਗੱਡੀ ਮੰਨ ਲਓ ਆਪੇ ਸ਼ੋਅ ਕਰ ਦਿੰਦੀ ਹੈ।
ਹੂੰ ਹੂੰ ਉਹ ਤਾਂ ਸਾਰਾ ਕੁਝ ਆਨਲਾਈਨ ਹੀ ਆ ਜਾਣਾ ਨਾ। ਹੂੰ
ਠੀਕ ਹੈ ਜੀ। ਜੇਕਰ ਉਹਦੇ ਕੋਲੇ ਮੰਨ ਲਓ ਅਸੀਂ ਗੱਡੀ ਅਮਾਉਂਟ ਕਰਨੀ ਹੈ, ਬੰਦ ਕਰਨੀ ਹੈ, ਮਤਲਬ ਉਹਦੇ ਡਾਕੂਮੈਂਟ ਨਹੀਂ ਹੈ, ਆਨਲਾਈਨ ਨਹੀਂ ਚੜੀ ਹੋਈ ਗੱਡੀ, ਫਿਰ ਅਸੀਂ ਉਹ ਬੰਦ ਕਰ ਸਕਦੇ ਹਾਂ।
ਹੂੰ।
ਵੈਸੇ ਕੋਈ ਜ਼ਰੂਰਤ ਨਹੀਂ ਹੈ, ਸਾਡੀ ਮਸ਼ੀਨ ਦੱਸਦੀ ਹੈ, ਅਸੀਂ ਉਸੇ ਤਰ੍ਹਾਂ ਹੀ ਉਹਦਾ ਚਲਾਨ ਕਰਦੇ ਹਾਂ।
ਉਹ ਤਾਂ ਹੁਣ ਜਦੋਂ ਤੁਸੀਂ ਭਰਦੇ ਹੋ ਨੰਬਰ ਸਾਰਾ ਕੁਝ, ਉਹ ਉਹਦਾ ਰਿਕਾਰਡ ਸਾਰਾ ਉੱਤੇ ਆ ਜਾਂਦਾ।
ਉਹ ਕਲੀਅਰ ਹੋ ਜਾਂਦਾ ਜੀ, ਉਹ ਕਲੀਅਰ ਹੋ ਜਾਂਦਾ।
ਤੇ ਹੁਣ ਜਿਵੇਂ ਸਰ ਚੰਡੀਗੜ੍ਹ ਕੈਮਰੇ ਲੱਗੇ ਆ, ਉਹ ਆਪਣੇ ਆਪ ਸਕੈਨ ਕਰ ਲੈਂਦੇ ਆ ਵੀ ਕਹਿੰਦੇ ਆ ਵੀ ਹੁਣ ਤਾਂ ਲੋੜ ਹੀ ਨਹੀਂ ਪੁਲਿਸ ਨੂੰ ਰੋਕਣ ਦੀ, ਚਲਾਨ ਘਰੇ ਆ ਜਾਂਦਾ। ਉਹ ਫਿਰ ਜੇ- ਜਿਹੜੀ ਉਹ 'ਚ ਕਮੀ ਹੁੰਦੀ ਹੈ ਉਹਦਾ ਉਹ ਕਰਦੇ ਆ।
ਜੇ ਉਹ- ਜੋ ਵੀ ਉਹਦੇ ਵਿੱਚ ਕਮੀ ਹੈ ਨਾ, ਮੰਨ ਲਓ ਅਸੀਂ ਚਾਰ ਤਿੰਨ ਚੀਜ਼ਾਂ ਹੈ ਨਹੀਂ, ਉਹਦਾ ਜੁਰਮਾਨਾ ਬਣ ਗਿਆ ਬਾਰਾਂ ਹਜ਼ਾਰ।
ਹੂੰ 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 ਹੂੰ
ਮੰਨ ਲਓ ਉਹਦੇ ਕੋਲ ਬੀਮਾ ਵੀ ਹੈ ਨਹੀਂ, ਦੋ ਹਜ਼ਾਰ ਰੁਪਏ ਹੋ ਗਿਆ, ਪੋਲਿਊਸ਼ਨ ਹੈ ਨਹੀਂ, ਪੰਜ ਹਜ਼ਾਰ ਰੁਪਏ ਹੋ ਗਿਆ, ਲਾਇਸੈਂਸ ਹੈ ਨਹੀਂ, ਪੰਜ ਹਜ਼ਾਰ, ਬਾਰਾਂ ਹਜ਼ਾਰ ਹੋ ਗਿਆ।
ਹੂੰ ਹੂੰ
ਬਾਰਾਂ ਹਜ਼ਾਰ ਦੇ ਵਿੱਚ ਅਸੀਂ ਬੰਦਾ ਦੇਖਦੇ ਕੋਈ ਬੰਦਾ ਹੁਣ ਮਾਤੜ ਬੰਦਾ, ਅਸੀਂ ਮੈਂ ਤਾਂ ਤੁਹਾਨੂੰ ਸਲਾਹ ਇਹ ਦਊਂਗਾ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਚਲਾਨ ਨਹੀਂ ਕਟਾਉਣਾ। ਅਸੀਂ ਕਿਉਂ ਗਵਰਨਮੈਂਟ ਨੂੰ ਨਜਾਇਜ਼ ਪੈਸਾ ਦੇਈਏ? ਅਸੀਂ ਆਪਦੇ ਡਾਕੂਮੈਂਟ ਹੀ ਪੂਰੇ ਕਿਉਂ ਨਾ ਰੱਖੀਏ?
ਹੂੰ
ਡਾਕੂਮੈਂਟ ਤੇ ਇੰਨੇ ਪੈਸੇ ਨਹੀਂ ਲੱਗਦੇ ਜਿੰਨਾ ਚਲਾਨ ਦਾ। ਕਈ ਵਾਰੀ ਮੰਨ ਲਓ ਪੰਦਰਾਂ ਵੀਹ ਹਜ਼ਾਰ ਤੱਕ ਵੀ ਚਲਾਨ ਹੋ ਜਾਂਦਾ।
ਹੂੰ
ਸਾਡੀ ਕੋਸ਼ਿਸ਼ ਹੁੰਦੀ ਆ ਬੰਦਾ ਉਹ ਜਾਂ ਹੈ ਮਾਤੜ ਹੈ, ਲੱਗਦਾ ਵੀ ਕੋਈ ਜ਼ਿਆਦਾ ਮੰਨ ਲਓ ਆਪਦਾ ਨਹੀਂ ਰੱਖ ਰਿਹਾ ਸਟੇਟਸ, ਫਿਰ ਅਸੀਂ ਕੋਸ਼ਿਸ਼ ਹੁੰਦੀ ਉਹਦੇ ਦੋ ਤਿੰਨ ਆਈਟਮਾਂ ਛੱਡ ਕੇ ਉਹਨੂੰ ਇੱਕ ਅੱਧੀ ਚਲਾਨ ਭਰ ਦਿੰਦੇ ਆ।
ਹੂੰ ਹੂੰ।
ਜਿਹੜਾ ਕੈਮਰਾ ਉਹਨੇ ਆਟੋ ਚੱਕਣਾ, ਉਹਨੇ ਜੇ ਤਿੰਨ ਜਿੰਨੀਆਂ ਉਹਦੇ ਚ ਕਮੀਆਂ, ਇੱਕ ਆ, ਦੋ ਆ, ਤਿੰਨ, ਉਹਨੇ ਸਾਰੀਆਂ ਚੱਕਣੀਆਂ। ਉਹਦਾ ਫਾਈਨ ਬੜਾ ਤਕੜਾ ਹੋਊਗਾ ਕੈਮਰੇ ਦਾ।
ਇੱਕ ਸਰ ਹੋਰ ਦੱਸੋ ਵੀ ਆਪਾਂ ਗੱਡੀ ਲਿਆਉਣੇ ਆ ਬਾਹਰੋਂ, ਐਚ ਆਰ ਨੰਬਰ ਆ ਜਾਂ ਕੋਈ ਹੋਰ ਸਟੇਟ ਤੋਂ ਆਪਾਂ ਗੱਡੀ ਆ, ਉਹ ਆਪਾਂ ਤਕਰੀਬਨ ਆਮ ਦੇਖਿਆ ਵੀ ਆਪਾਂ ਨਾਂ ਨਹੀਂ ਕਰਾਉਂਦੇ। ਉਹਦੇ ਆਪਣੀ ਸੇਫਟੀ ਲਈ ਉਹ ਆਪਾਂ ਨੂੰ ਜਲਦੀ ਤੋਂ ਜਲਦੀ ਗੱਡੀ ਲਿਆ ਕੇ ਕੀ ਕੀ ਰੂਲ ਫੋਲੋ ਕਰਨੇ ਚਾਹੀਦੇ?
ਸਾਨੂੰ ਪਹਿਲਾਂ ਤਾਂ ਜੀ ਉਹਦੇ ਨਾਲ ਕਮਿਟਮੈਂਟ ਕਰਨੀ ਚਾਹੀਦੀ ਹੈ। ਉਹਦੇ ਬੇਸ਼ੱਕ ਪੰਜ ਚਾਰ ਹਜ਼ਾਰ ਰੁਪਈਆ ਥੱਲੇ ਰੱਖ ਲਓ, ਜਦੇ ਗੱਡੀ ਨਾ ਕਰਾਏਂਗੇ ਤੈਨੂੰ ਉਹਦੇ ਦੇਵਾਂਗੇ ਅਸੀਂ ਪੈਸੇ ਭਈਆ।
ਮਤਲਬ ਐਨ ਓ ਸੀ ਦਾ ਜਿਵੇਂ ਕਹਿੰਦੇ ਆਪਾਂ ਵੀ ਲੈ ਕੇ।
ਹਾਂਜੀ, ਲੈ ਕੇ ਐਨਓਸੀ।
ਹੂੰ
ਜਦੋਂ ਐਨਓਸੀ ਮੰਨ ਲਓ ਦਿੱਲੀ ਦੀ ਗੱਡੀ ਲੈ ਲਈ, ਅਦਰ ਸਟੇਟ ਦੀ ਗੱਡੀ ਹੈ, ਅਸੀਂ ਐਨਓਸੀ ਲੈ ਲਈ, ਉਹਨਾਂ ਨੇ ਗੱਡੀ ਆਪਦੀ ਉੱਥੋਂ ਖਤਮ ਹੋ ਗਿਆ ਰਿਕਾਰਡ।
ਹੂੰ ਹੂੰ ਹੂੰ
ਅੱਗੇ ਆ ਕੇ ਅਸੀਂ ਨਾਂ ਨਹੀਂ ਕਰਾਉਂਦੇ। ਮੰਨ ਲਓ ਤੁਸੀਂ ਫਰੀਦਕੋਟ ਗੱਡੀ ਨਾ ਕਰਾਉਣੀ ਆ, ਅਸੀਂ ਨਾਂ ਨਹੀਂ ਕਰਾ ਰਹੇ, ਕਿਤੇ ਹਾਦਸੇ ਦੇ ਵਿੱਚ ਗੱਡੀ ਫਸ ਗਈ, ਉਹਨੂੰ ਕਢਾਉਣਾ ਅਸੀਂ ਕਿਵੇਂ ਆ?
ਹੂੰ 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 ਹੂੰ
ਠੀਕ ਹੈ ਨਾ?
ਬਿਲਕੁਲ।
ਐਫੀਡੇਵਿਟ ਬੇਸ਼ੱਕ ਦਿੱਤਾ, ਸਾਡੀ ਸੇਫਟੀ ਹੈ, ਪਰ ਉਹ ਉਹ- ਉਸ ਟਾਈਮ ਤੇ ਸਾਨੂੰ ਬੜੀ ਸਮੱਸਿਆ ਆਉਂਦੀ ਹੈ।
ਹੂੰ ਹੂੰ
ਇਸ ਕਰਕੇ ਜਦੋਂ ਅਸੀਂ ਗੱਡੀ ਲੈਂਦੇ ਆ, ਜੇ ਕੋਈ ਨਾਂ ਨਹੀਂ ਕਰਾਉਂਦਾ, ਤੁਹਾਡੇ ਸਵਾਲ ਦਾ ਮੈਂ ਜਵਾਬ ਦੇਣ ਲੱਗਾ, ਉਹਦੇ 'ਚ ਅਸੀਂ ਇੱਕ rto ਦਫ਼ਤਰ ਦਰਖਾਸਤ ਦਈਏ ਵੀ ਆਹ ਗੱਡੀ ਸੀ ਜੀ, ਮੈਂ ਇਹਦੇ ਤੋਂ ਇਸ ਬੰਦੇ ਨੇ ਖਰੀਦ ਕੀਤੀ ਸੀ, ਜਿਹਨੂੰ ਦੋ ਤਿੰਨ ਮਹੀਨੇ ਮੇਰੇ ਕਹਿਣ ਦੇ ਬਾਵਜੂਦ ਇਹ ਨਾਂ ਨਹੀਂ ਕਰਾ ਰਿਹਾ, ਇਹ ਗੱਡੀ ਹੈ ਜਿਹੜੀ ਬਲੈਕ ਲਿਸਟ ਕੀਤੀ ਜਾਵੇ।
ਹੂੰ ਹੂੰ ਹੂੰ
ਉਹ ਗੱਡੀ ਜਿਹੜੀ ਬਲੈਕ ਲਿਸਟ ਹੋ ਗਈ, ਜਦੋਂ ਬਲੈਕ ਲਿਸਟ ਹੋ ਗਈ, ਨਾ ਉਹਦਾ ਬੀਮਾ ਹੋਣਾ, ਨਾ ਉਹਦਾ ਪੋਲਿਊਸ਼ਨ ਹੋਣਾ,
ਨਹੀਂ, ਮਤਲਬ ਬਲੈਕ ਲਿਸਟ ਦਾ punjabi ਚ ਡਿਟੇਲ ਚ ਦੱਸੋ ਵੀ ਕੀ ਉਹਨੂੰ ਰੁ- ਬੰਦ ਕਰ।
ਉਹ ਗੱਡੀ ਉਹ ਗੱਡੀ ਦਾ ਸਾਰਾ ਰਿਕਾਰਡ ਹੀ ਬਲੌਕ ਹੋ ਜਾਊਗਾ।
ਅੱਛਾ, ਉਹ ਗੱਡੀ ਆਪਾਂ ਚਲਾ ਨਹੀਂ ਸਕਦੇ।
ਉਹ ਗੱਡੀ ਚਲਾ ਨਹੀਂ ਸਕਦੇ।
ਹੂੰ
ਜਦ ਚਲਾਵਾਂਗੇ, ਮੰਨ ਲਓ ਉਹਦਾ ਬੀਮਾ ਨਹੀਂ ਹੈ, ਹੋਣਾ ਹੀ ਨਹੀਂ। ਜਦੋਂ ਤੁਸੀਂ ਬੀਮੇ ਵਾਲੇ ਕੋਲੇ ਜਾਓਗੇ, ਜਦੋਂ ਗੱਡੀ ਉਹਨੇ ਉਹ ਉਹਦੇ ਤੇ ਆਨਲਾਈਨ ਹੋਣਾ ਹੀ ਨਹੀਂ ਬੀਮਾ।
ਹੂੰ
ਫਿਰ ਪੋਲਿਊਸ਼ਨ ਵਾਲੇ ਕੋਲ ਗਏ, ਉਹ ਵੀ ਨਹੀਂ ਆਨਲਾਈਨ ਹੋਣਾ, ਕਿਉਂਕਿ ਗੱਡੀ ਦੀ ਦੇਖੋ ਜਦੋਂ ਆਪਾਂ ਕੁਝ ਵੀ ਕਰਾਉਣੇ, ਆਰਸੀ ਨਹੀਂ ਮੰਗਦੇ।
ਹੂੰ ਹੂੰ
ਆਰਸੀ ਨੇ ਨਾਲ ਦੀ ਨਾਲ ਉਹਨਾਂ ਨੂੰ ਦੱਸਣਾ ਵੀ ਇਹ ਗੱਡੀ ਹੈ ਜਿਹੜੀ, ਇਹ ਗੱਡੀ ਬਲੌਕ 'ਚ ਪਾਈ ਹੋਈ ਹੈ, ਬਲੌਕ ਲਿਸਟ ਦੇ ਵਿੱਚ ਹੈ, ਬਲੈਕ ਲਿਸਟ ਦੇ ਵਿੱਚ ਪਾਈ ਹੋਈ, ਵੀ ਇਹ ਗੱਡੀ ਨੂੰ ਤੁਹਾਨੂੰ ਪਹਿਲਾਂ ਜਾ ਕੇ rto ਦਫ਼ਤਰ ਸੰਬੰਧਿਤ ਦੇ ਨਾਲ ਖੁਲ੍ਹਾਉਣੀ ਪਊ, ਜਾ ਕੇ ਕਲੀਅਰ ਕਰੋ।
ਹੂੰ ਉਹ ਵੈਰੀਫਾਈ ਕਰਕੇ ਕਲੀਅਰ ਕਰੋ ਪਹਿਲਾਂ। ਅੱਛਾ, ਜੇ ਮੰਨ ਕੇ ਚੱਲੋ ਆਪਾਂ ਮੈਂ ਗੱਡੀ ਤੁਹਾਨੂੰ ਸੇਲ ਕਰਤੀ ਆ, ਤੁਸੀਂ ਉਹ ਫਿਰ ਨਹੀਂ ਰੂਲ ਫੋਲੋ ਕਰ ਰਹੇ ਹੋ, ਨਾ ਨਹੀਂ ਕਰਾ ਰਹੇ, ਕੋਈ ਰੱਬ ਨਾ ਕਰੇ ਘਟਨਾ ਵਾਪਰ ਜੇ ਜਾਂ ਕੋਈ ਹਾਦਸਾ ਹੋ ਜਾਂਦਾ ਜਾਂ ਤੁਸੀਂ ਕੋਈ ਕ੍ਰਾਈਮ ਕਰ ਦੋ, ਤਾਂ ਉਹ ਬਲੇਮ ਤਾਂ ਮੇਰੇ ਤੇ ਆਊਗਾ।
ਜੀ।
ਉਹ ਤਾਂ ਜੇ ਮੇਰੇ ਨਾਲ, ਉਹਦੇ ਤੋਂ ਬਚਣ ਲਈ ਉਹਦਾ ਕੀ ਹੱਲ ਆ?
ਉਹਦੇ ਤੋਂ ਬਚਣ ਲਈ ਮੈਂ ਤੁਹਾਨੂੰ ਇਹੀ ਦੱਸਿਆ ਨਾ ਵੀ ਪ੍ਰੋਸੈਸ ਦੇ ਮੁਤਾਬਕ ਜਦੋਂ ਅਸੀਂ ਗੱਡੀ ਦੀ ਉਹਦੀ ਸਰਚ ਕਰਾਂਗੇ, ਉਹ ਗੱਡੀ ਪਹਿਲੇ ਓਨਰ ਦੇ ਨਾਂ ਤੇ ਬੋਲੂਗੀ।
ਹੂੰ ਹੂੰ
ਅਸੀਂ ਪਹਿਲੇ ਓਨਰ ਨੂੰ ਕੰਟੈਕਟ ਕਰਾਂਗੇ, ਉਹ ਕਹੂ ਜੀ ਮੈਂ ਤਾਂ ਦਿੱਲੀ ਦੇ ਰਹਿਣ ਵਾਲਾ, ਮੈਂ ਤਾਂ ਗੱਡੀ ਸੇਲ ਕਰਤੀ।
ਹੂੰ ਹੂੰ
ਅਸੀਂ ਕਹਾਂਗੇ ਤੂੰ ਸੇਲ ਕਿਹਨੂੰ ਕੀਤੀ ਹੈ, ਡਾਕੂਮੈਂਟ ਲੈ ਕੇ ਆਓ। ਉਹਨੂੰ ਖੱਜਲ ਖਰਾਬ ਵੀ ਹੋਗੀ ਨਾ।
ਹੂੰ ਹੂੰ
ਬੇਸ਼ੱਕ ਉਹ ਬੰਦੇ ਤੇ ਉਹ ਮੰਨ ਲਓ ਉਹਨੂੰ ਉਹਦਾ ਟਾਈਮ ਵੇਸਟ ਹੋਇਆ, ਪਤਾ ਨਹੀਂ ਕਿੱਡਾ ਕੁ ਉਹਦਾ ਬਿਜ਼ਨਸ ਹੈ ਜਾਂ ਜੌਬ ਕਰਦਾ, ਉੱਥੋਂ ਛੱਡ ਕੇ ਉਹਨੂੰ ਆਉਣਾ ਪਊਗਾ।
ਹੂੰ
ਸਾਡੀ ਉਹਨੂੰ ਤਸੱਲੀ ਪੁਲਿਸ ਦੀ ਕਰਾਉਣੀ ਜ਼ਰੂਰੀ ਹੈ। ਇਸ ਤੋਂ ਬਚਣ ਦੇ ਲਈ ਅਸੀਂ ਜਲਦੀ ਤੋਂ ਜਲਦੀ ਸੈਕਿੰਡ ਓਨਰ ਨੂੰ ਕਹੀਏ ਵੀ ਗੱਡੀ ਆਪਣੇ ਨਾਂ ਤੇ ਕਰਾਓ। ਜੇ ਨਹੀਂ ਕਰਾਉਂਦੇ ਤਾਂ ਅਸੀਂ ਦੋ ਤਿੰਨ ਮਹੀਨੇ ਵੇਖ ਕੇ ਤੇ ਉਹ ਆਰਟੀਏ ਸੰਬੰਧਿਤ ਜਿੱਥੋਂ ਗੱਡੀ ਦਾ ਨੰਬਰ ਅਸਲ ਆ, ਉੱਥੇ ਜਾ ਕੇ ਐਪਲੀਕੇਸ਼ਨ ਦੇ ਕੇ ਉਹਨੂੰ ਬਲੈਕ ਲਿਸਟ ਦੇ ਵਿੱਚ ਗੱਡੀ ਪਵਾ ਦਈਏ।
ਹੂੰ
ਫਿਰ ਉਹ ਗੱਡੀ ਰੋਡ ਤੇ ਚੜਾਊਗਾ, ਉਹਦਾ ਬੀਮਾ ਪੋਲੂਸ਼ਨ ਨਹੀਂ ਹੋਊਗਾ ਤੇ ਪੁਲਿਸ ਨੇ ਉਹਦਾ ਚਲਾਨ ਕਰਨਾ।
ਹੂੰ
ਚਲਾਨ ਦਾ ਫਿਰ ਜ਼ਿੰਮੇਵਾਰੀ ਉਹ ਗੱਡੀ ਹੋ ਸਕਦਾ ਉਹ ਬੰਦ ਹੋ ਗਈ, ਦੋ ਸੌ ਸੱਤ ਦੇ ਵਿੱਚ ਗੱਡੀ ਬੰਦ ਹੋਣੀ ਜਦੋਂ ਕੋਈ ਡਾਕੂਮੈਂਟ ਕੋਈ ਨਾ ਹੋਇਆ, ਤੇ ਗੱਡੀ ਬੰਦ ਹੋਈ ਫਿਰ ਉਹਨੂੰ ਪਹਿਲੇ ਓਨਰ ਦੀ ਹੀ ਰਿਕੁਐਸਟ ਕਰਨੀ ਪਊਗੀ।
ਠੀਕ ਹੈ।
ਇਸ ਕਰਕੇ ਮੰਨ ਲਓ ਸਾਨੂੰ ਬਿਲਕੁਲ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਵੀ ਇਹ ਨਹੀਂ ਅਸੀਂ ਕੁਝ ਕਰ ਨਹੀਂ ਸਕਦੇ ਗੱਡੀ ਵੇਚ, ਹੁਣ ਕਰੀਏ ਕੀ। ਕਰਨਾ ਇਹ ਹੈ ਆਰਟੀਏ ਦਫ਼ਤਰ ਜਾ ਕੇ ਆਪਣੀ ਦਰਖਾਸਤ ਦਿਓ ਸਿੰਪਲ, ਉਹਦੇ ਤੇ ਕਾਰਵਾਈ ਹੋ ਜਾਊਗੀ।
ਕੰਪਲੇਂਟ ਕਰੋ ਉਹਦੇ ਉੱਪਰ। ਹੂੰ ਅੱਛਾ, ਇੱਕ ਜੀ ਤੁਸੀਂ ਡੇਲੀ ਤੁਸੀਂ ਇੰਚਾਰਜ ਹੋ, ਬਹੁਤ ਵੱਡੀ ਜ਼ਿੰਮੇਵਾਰੀ ਆ, ਤੁਸੀਂ ਡੇਲੀ ਬਹੁਤ ਮਿਹਨਤ ਨਾਲ ਤੁਹਾਨੂੰ ਦੇਖਿਆ ਤੇ ਵਫਾਦਾਰੀ ਨਾਲ ਤੁਸੀਂ ਡਿਊਟੀ ਨਿਭਾਉਂਦੇ ਹੋ, ਤਾਂ ਡੇਲੀ ਰੂਟੀਨ ਦੇ ਵਿੱਚ ਜਿਹੜਾ ਤੁਸੀਂ ਦੇਖਦੇ ਹੋ ਆਮ ਵੀ ਜੋ ਵੀ ਰੋਕਦੇ ਹੋ, ਤਾਂ ਤੁਹਾਡਾ ਆਖਰੀ ਲਾਸਟ ਸਵਾਲ ਆ ਬਸ, ਤੁਹਾਡਾ ਕੀ ਸੁਝਾਅ ਉਹਨਾਂ ਨੂੰ ਵੀ ਕਿਹੜੇ ਕਿਹੜੇ ਰੂਲ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ ਵੀ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਵੀ ਆਹ ਰੂਲ ਫੋਲੋ ਕਰੋ, ਇਹਦੇ ਨਾਲ ਤੁਹਾਡਾ ਵੀ ਸੇਫਟੀ ਹੈ, ਦੂਜਿਆਂ ਦੀ ਵੀ ਸੇਫਟੀ ਹੈ?
ਜੀ। ਮੇਰੀ ਰਿਕੁਐਸਟ ਹੈ ਜੀ, ਮੈਂ ਹੱਥ ਜੋੜ ਕੇ ਉਹੀ ਤੁਹਾਡੀ ਕਾਪੀ ਕਰਦਾ ਵੀ ਮੇਰੀ ਬੇਨਤੀ ਹੈ, ਜਦੋਂ ਤੁਸੀਂ ਰੋਡ ਤੇ ਚੜ੍ਹਨਾ ਆਪਣੇ ਡਾਕੂਮੈਂਟ ਪੂਰੇ ਕਰੋ, ਉਹਦਾ ਤੁਹਾਨੂੰ ਹੀ ਫਾਇਦਾ ਹੈ, ਪੁਲਿਸ ਦਾ ਉਹਨੂੰ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਹੂੰ
ਪੁਲਿਸ ਦਾ ਡਰ ਨਾ ਮੰਨੋ, ਤੁਹਾਡੇ ਭੈਣ ਭਰਾ ਆ, ਅਸੀਂ ਤੁਹਾਡੇ ਵਿੱਚੋਂ ਹੀ ਆ, ਹਨਾ, ਕੋਈ ਸਾਡਾ ਤਾਇਆ, ਕੋਈ ਚਾਚਾ, ਕੋਈ ਛੋਟਾ ਭਰਾ, ਕੋਈ ਵੱਡਾ ਭਰਾ।
ਹੂੰ ਹੂੰ
ਇਹਦੇ ਵਿੱਚ ਜਿੰਨੇ ਵੀ ਰੂਲ ਹੈਗੇ traffic ਦੇ, ਅਸੀਂ ਉਹਦੀ ਪਾਲਣਾ ਕਰੀਏ। ਸਭ ਤੋਂ ਵੱਡੀ ਮਾੜੀ ਜਿਹੜੀ ਬਿਮਾਰੀ ਸਾਨੂੰ ਮੋਬਾਈਲ ਦੀ ਆ, ਮੋਬਾਈਲ ਤਾਂ ਅਸੀਂ ਬਿਲਕੁਲ ਨਹੀਂ ਵਰਤਣਾ।
ਪਰ ਅੱਜ ਕੱਲ੍ਹ ਵੇਖਿਆ ਹਰੇਕ ਦੇ ਹੱਥ 'ਚ ਹੈ ਹੀ ਮੋਬਾਈਲ, ਹੋ ਸਕਦਾ ਉਹਦੇ ਵਿੱਚ ਆਪਾਂ ਵੀ ਆਉਂਦੇ ਹੋਈਏ ਕਦੇ ਕਦੇ।
ਉਹ ਫਿਰ ਨੁਕਸਾਨ ਦੇਖੋ ਐਕਸੀਡੈਂਟ ਕਿੰਨੇ ਹੁੰਦੇ ਜੀ, ਉਹਦੇ ਵਿੱਚ ਆਪਾਂ ਵੀ ਆਣਾ, ਉਹਦੇ ਐਕਸੀਡੈਂਟ ਵੀ ਹੁੰਦੇ ਆ।
ਹਾਂ,
ਸਾਈਡ ਸ਼ੀਸ਼ਾ ਲਾ ਲਓ ਬਾਈਕ ਦਾ, ਅਸੀਂ ਸਭ ਤੋਂ ਪਹਿਲਾਂ ਬਾਈਕ ਦਾ ਸਾਈਡ ਸ਼ੀਸ਼ਾ ਲਵਾ ਦਿੰਦੇ ਆ।
ਹੂੰ
ਸਾਈਡ ਸ਼ੀਸ਼ੇ ਦਾ ਜੋ ਏਜੰਸੀ ਲਾਉਂਦੀ ਉਹਦਾ ਲੌਜਿਕ, ਉਹਦਾ ਮਤਲਬ ਆ ਅਸੀਂ ਰਾਈਟ ਸਾਈਡ ਨੂੰ ਮੁੜਨਾ, ਮੰਨ ਲਓ ਅਸੀਂ ਜਾ ਰਹੇ ਹਾਂ ਰਾਈਟ ਸਾਈਡ ਨੂੰ ਮੁੜਨਾ, ਅਸੀਂ ਪਿੱਛੇ ਨੂੰ ਕਰਕੇ ਦੇਖਾਂਗੇ, ਉਦੋਂ ਨੂੰ ਹੋ ਸਕਦਾ ਅਸੀਂ ਗਾਂਹ ਵਾਲਾ ਸਾਡਾ ਕੋਈ ਕੱਟ ਨੇੜੇ ਹੋਵੇ ਜਾਂ ਡਿਵਾਈਡਰ ਹੋਵੇ, ਅਸੀਂ ਉਹਦੇ ਤੇ ਚੜ੍ਹ ਜਾਈਏ।
ਉਹਦਾ ਮਤਲਬ ਹੈ। ਹੂੰ ਗਾਂ ਵਾਲਾ।
ਸਾਈਡ ਸ਼ੀਸ਼ੇ ਦਾ ਇਹ ਵੀ ਅਸੀਂ ਪਿੱਛੋਂ ਆਉਂਦੀ traffic ਨੂੰ ਅਸੀਂ ਦੇਖ ਸਕੀਏ ਵੀ ਕੋਈ ਪਿੱਛੋਂ ਆ ਤਾਂ ਨਹੀਂ ਰਿਹਾ, ਅਸੀਂ ਟਰਨ ਕਰਨ ਲੱਗੇ ਹਾਂ।
ਹੂੰ
ਸਾਈਡ ਸ਼ੀਸ਼ੇ ਦਾ ਬਹੁਤ ਜ਼ਿਆਦਾ ਫਾਇਦਾ। ਇਸੇ ਤਰ੍ਹਾਂ ਸੀਟ ਬੈਲਟ ਦਾ ਵੱਖਰਾ ਕੰਮ ਹੈ, ਮੋਬਾਈਲ ਦੀ ਵੱਖਰੀ ਹੈ। ਹਰੇਕ ਚੀਜ਼ ਦਾ ਮਤਲਬ ਹੈ, ਮਤਲਬ ਤੋਂ ਬਿਨਾਂ ਕੋਈ ਵੀ ਕਾਨੂੰਨ ਨਹੀਂ ਬਣਿਆ। ਜੋ traffic ਨਿਯਮ ਬਣੇ ਹੋਏ ਆ, ਸਾਡੇ ਡਰ ਵਾਸਤੇ ਨਹੀਂ ਹੈ, ਸਾਡੀ ਸੇਫਟੀ ਵਾਸਤੇ ਬਣੇ ਹੋਏ ਆ।
ਧੰਨਵਾਦ। ਸੋ ਇਹ ਸਨ ਵਕੀਲ ਸਿੰਘ ਜੀ, traffic ਇੰਚਾਰਜ, ਜੋ ਕਿ ਸਮੇਂ-ਸਮੇਂ ਅਨੁਸਾਰ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਸਾਨੂੰ ਗਾਈਡ ਕਰਦੇ ਆ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਜਿਹੜੇ traffic ਦੇ ਰੂਲ ਹੈ, ਜਿਹੜੇ traffic ਦੇ ਨਿਯਮ ਹੈ, ਉਹਨਾਂ ਨੂੰ ਸਮੇਂ-ਸਮੇਂ ਅਨੁਸਾਰ ਜਦੋਂ ਵੀ ਅਸੀਂ ਸੜਕ ਤੇ, ਰੋਡ ਤੇ ਚੜ੍ਹਦੇ ਹਾਂ ਤਾਂ ਉਹਨਾਂ ਨੂੰ ਫੋਲੋ ਕਰੀਏ, ਤਾਂ ਕਿ ਅਸੀਂ ਵੀ ਬਚ ਸਕੀਏ ਔਰ ਅਗਲੇ ਨੂੰ ਵੀ ਬਚਾ ਸਕੀਏ।
ਇੱਕ ਮੇਰੀ ਲਾਸਟ ਮੇਰੀ ਇੱਕ ਲਾਸਟ ਬੇਨਤੀ ਸੀਗੀ, ਜਦੋਂ ਅਸੀਂ ਬਾਜ਼ਾਰ ਵਿੱਚ ਆਉਣੇ ਆ ਜਾਂ ਕਈ ਪਿੰਡਾਂ ਦੇ ਵਿੱਚ ਹੀ, ਮੈਂ ਕਸਬੇ ਵੀ ਵੇਖੇ ਕਈ ਵੱਡੇ ਆ, ਉੱਥੇ ਅਸੀਂ ਗੱਡੀ ਨੂੰ ਪਾਰਕ ਕਰਦੇ ਆ, ਬਿਲਕੁਲ ਰੋਡ ਦੇ ਉੱਪਰ ਕਰਦੇ ਨੇ।
ਧੰਨਵਾਦ। ਹਾਂਜੀ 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 ਹੂੰ
ਮੇਰੀ ਹੱਥ ਜੋੜ ਕੇ ਰਿਕੁਐਸਟ ਆ ਵੀ ਐਦਾਂ ਨਾ ਕਰਿਆ ਕਰੋ, ਕਿਉਂਕਿ ਜਗ੍ਹਾ ਬੜੀ ਹੁੰਦੀ ਹੈ ਜਿੱਥੇ ਅਸੀਂ ਲਾਉਣੇ ਆ। ਮੰਨ ਲਓ ਉਸ ਜਗ੍ਹਾ ਤੇ ਜਗ੍ਹਾ ਨਹੀਂ ਹੈ ਗੱਡੀ ਨੂੰ, ਉਹਨੂੰ ਗਾਂਹ ਪਿਛਾਂਹ ਕੋਈ ਦਸ ਕਰਮਾ ਗਾਂਹ ਪਿਛਾਂਹ ਕਰਕੇ ਲਾਓ।
ਹੂੰ
ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਰੋਡ ਦੇ ਉੱਤੇ ਗੱਡੀਆਂ ਖੜੀਆਂ। ਫਿਰ ਜਦੋਂ ਅਸੀਂ ਇਹਦੀ ਅਨਾਉਂਸਮੈਂਟ ਵੀ ਕਰਦੇ ਰਹਿੰਦੇ ਆ, ਸਮਝਾਉਂਦੇ ਵੀ ਰਹਿੰਦੇ ਹਾਂ ਲੋਕਾਂ ਨੂੰ, ਜਦੋਂ ਨਹੀਂ ਇਹ ਗੱਲ ਫਾਲੋ ਕਰਦੇ ਫਿਰ ਅਸੀਂ ਉਹਨਾਂ ਨੂੰ ਇਹਦਾ ਬਿਲਕੁਲ ਚਲਾਨ ਹੈ ਜੀ।
ਇਹਦਾ ਵੀ ਚਲਾਨ ਬਣਦਾ ਸੜਕ ਤੇ ਖੜੀ ਗੱਡੀ ਦਾ?
ਸੜਕ ਤੇ ਗੱਡੀ ਰੋਂਗ ਸਾਈਡ, ਮੰਨ ਲਓ ਰੋਂਗ ਪਾਰਕਿੰਗ ਗੱਡੀ ਦਾ ਚਲਾਨ ਹੈ, ਇਹਦਾ ਪੰਜ ਸੌ ਰੁਪਈਆ ਜੁਰਮਾਨਾ।
ਪਰ ਬਾਜ਼ਾਰ 'ਚ ਤਾਂ ਲੋਕ ਪਰਵਾਹ ਹੀ ਨਹੀਂ ਕਰਦੇ ਜੀ ਉਦੋਂ।
ਦੇਖੋ ਜੀ, ਮੈਂ ਚਲਾਨ ਨਿੱਤ ਕਰਦਾ, ਕਿਉਂ ਕਰਦਾ? ਕਿਉਂਕਿ ਲੋਕਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਜਦੋਂ ਨਹੀਂ ਸਮਝਦੇ ਫਿਰ ਤਾਂ ਉਹਦਾ ਇਲਾਜ ਤਾਂ ਜੀ ਚਲਾਨ ਹੀ ਹੈ।
ਹੂੰ
ਜਦੋਂ ਜੇਬ ਚੋਂ ਪੈਸੇ ਨਿਕਲਦੇ ਬੰਦੇ ਹਰੇਕ ਨੂੰ ਉਦੋਂ ਮਹਿਸੂਸ ਹੁੰਦਾ।
ਹੂੰ
ਅਸੀਂ ਪੈਸੇ ਲੋਕਾਂ ਨੂੰ ਕਢਾਉਣਾ ਨਹੀਂ ਚਾਹੁੰਦੇ। ਮੈਂ ਵਾਰ-ਵਾਰ ਇਸੇ ਕਰਕੇ ਹੀ ਅਪੀਲ ਕਰਦਾ ਵੀ ਤੁਸੀਂ ਉਹ ਸਾਰੇ traffic ਨਿਯਮਾਂ ਨੂੰ ਫਾਲੋ ਕਰੋ, ਅਸੀਂ ਗੌਰਮੈਂਟ ਨੂੰ ਪੈਸਾ ਨਹੀਂ ਦੇਣਾ।
ਹੂੰ
ਨੰਬਰ ਇੱਕ, ਇੱਕ ਮੇਰੀ ਲਾਸਟ ਬੇਨਤੀ ਹੋਰ ਹੈ।
ਪਰ ਤੋਂ ਹਾਂਜੀ ਹਾਂਜੀ
ਹੁਣ ਕਈ ਬੰਦੇ ਆਉਂਦੇ ਆ ਜੀ, ਉਹਨਾਂ ਦਾ ਚਲਾਨ ਮੰਨ ਲਓ ਦੋ ਚਾਰ ਹਜ਼ਾਰ ਰੁਪਏ ਦਾ ਬਣਦਾ, ਉਹ ਸਾਨੂੰ ਕਹਿਣਗੇ ਜੀ ਦੇ ਲੈ ਕੇ ਕਰ ਲਓ, ਕੁਛ ਘੱਟ ਕਰ ਲਓ ਜੀ।
ਹੂੰ
ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਸਾਨੂੰ ਪੁਲਿਸ ਨੂੰ ਪੁੱਠੇ ਕੰਮ ਤੁਸੀਂ ਨਾ ਸਿਖਾਓ। ਇਸ ਕਰਕੇ ਬਿਲਕੁਲ ਬਿਲਕੁਲ ਜੀ, ਵੀ ਪੈਸੇ ਲੈ ਲਓ ਜੀ ਥੋੜੇ ਬਹੁਤੇ ਤੁਸੀਂ ਤੇ ਸਾਡਾ ਚਲਾਨ ਨਾ ਕਰੋ।
ਬਿਲਕੁਲ। ਅੱਛਾ, ਲੋਕ ਆਪ ਹੀ ਕਹਿੰਦੇ ਕਹਿੰਦੇ ਆ।
ਕਿਉਂ ਪੈਸੇ ਲਈਏ? ਸਾਨੂੰ ਗੌਰਮੈਂਟ ਇੰਨੀ ਤਨਖਾਹ ਦੇ ਰਹੀ ਹੈ, ਹਨਾ।
ਬਿਲਕੁਲ।
ਅਸੀਂ ਪੁਲਿਸ ਨੂੰ ਗਲਤ ਪਾਸੇ ਨਾ ਲਾਉਣ ਦੀ ਕੋਸ਼ਿਸ਼ ਕਰੀਏ। ਜੇਕਰ ਅਸੀਂ ਚਲਾਨ ਮੰਨ ਲਓ ਸਾਨੂੰ ਪੰਜ ਸੌ ਹਜ਼ਾਰ ਰੁਪਇਆ ਭਰਨਾ ਪੈ ਗਿਆ, ਅਸੀਂ ਗੌਰਮੈਂਟ ਸਾਨੂੰ ਕਿੰਨੀਆਂ ਸਹੂਲਤਾਂ ਦੇ ਰਹੀ ਹੈ, ਆਟਾ ਦਾਲ ਸਕੀਮ ਫ੍ਰੀ ਹੈ, ਬਿਜਲੀ ਦੇ ਬਿੱਲ ਫ੍ਰੀ ਹੈ। ਜੇ ਕੋਈ ਪੰਜ ਸੱਤ ਸੌ ਹਜ਼ਾਰ ਰੁਪਇਆ ਅਸੀਂ ਸਰਕਾਰ ਦੇ ਖਾਤੇ 'ਚ ਪਾਵਾਂਗੇ, ਉਹ ਕਿਸੇ ਰੂਪ ਦੇ ਵਿੱਚ ਉਹ ਪੈਸਾ ਸਾਡੇ ਕੋਲ ਹੀ ਆ ਜਾਣਾ।
ਹੂੰ
ਜੇ ਮੰਨ ਲਓ ਕਿਸੇ ਪੁਲਿਸ ਮੁਲਾਜ਼ਮ ਨੂੰ ਅਸੀਂ ਪੈਸੇ ਦੇਤੇ, ਉਹ ਤੁਹਾਡੇ ਸਾਡੇ ਕੋਲੇ ਕਿਵੇਂ ਆਊਗਾ? ਤਾਂ ਪੁਲਿਸ ਵਾਲੇ ਦੀ ਮੁਲਾਜ਼ਮ ਦੀ ਸਾਡੀ ਜੇਬ 'ਚ ਆਊ ਨਾ।
ਬਿਲਕੁਲ ਬਿਲਕੁਲ।
ਇੱਕ ਉਹਦੀ ਗਲਤ ਆਦਤ ਬਣੂਗੀ ਮੁਲਾਜ਼ਮ ਦੀ।
ਆਦਤ ਬਣੂਗੀ।
ਇਸ ਕਰਕੇ ਮੈਂ ਬੇਨਤੀ ਕਰਦਾ, ਜੇ ਤੁਹਾਨੂੰ ਕਿਤੇ ਚਲਾਨ ਭਰਨਾ ਵੀ ਪੈਂਦਾ, ਤੁਸੀਂ ਉਹਨੂੰ ਸਹੀ ਤਰੀਕੇ ਨਾਲ ਆਪਦਾ ਚਲਾਨ ਭਰ ਕੇ ਉਹ ਤੋਂ ਰਸੀਦ ਲਓ।
ਹੂੰ ਹੂੰ
ਰਸੀਦ ਤੋਂ ਬਿਨਾਂ ਤੁਸੀਂ ਨਹੀਂ ਜਾਣਾ।
ਠੀਕ ਹੈ।
ਕੋਈ traffic ਵਾਲਾ ਜਦੋਂ ਕੋਈ ਜਾਂ ਕੋਈ ਨਾਕੇ ਤੇ ਮੁਲਾਜ਼ਮ ਖੜਾ, ਉਹਨੂੰ ਕੋਈ ਸਾਨੂੰ ਰਸੀਦ ਦਿਓ, ਚਲਾਨ ਚਲਾਨ ਭਰ ਦਿਓ।
ਮਤਲਬ ਆਪਾਂ ਰਸੀਦ ਤੋਂ ਬਿਨਾਂ ਕੈਸ਼ ਵੈਸੇ ਆਪਾਂ ਜਿਵੇਂ ਕਹਿੰਦੇ ਆ ਲੈ ਲਾ, ਉਹ ਨਹੀਂ ਲੈਣੇ।
ਨਹੀਂ ਨਹੀਂ, ਕੈਸ਼ ਲੈਣੇ ਤਾਂ ਕੈਸ਼ ਦੀ ਰਸੀਦ ਲਓ।
ਠੀਕ ਹੈ।
ਆਨਲਾਈਨ ਮਸ਼ੀਨਾਂ ਦੇ ਵਿੱਚੋਂ ਸਲਿੱਪ ਨਿਕਲਦੀ ਹੈ, ਜਿਵੇਂ ਆਪਾਂ ਬੱਸ ਤੇ ਕੰਡਕਟਰ ਕੱਢ ਕੇ ਦਿੰਦੇ ਆ, ਉਹ ਰਸੀਦ ਜ਼ਰੂਰ ਲੈਣੀ ਹੈ।
ਹੂੰ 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 ਬਿਲਕੁਲ।
ਜੇ ਨਹੀਂ ਦਿੰਦਾ ਤਾਂ ਉਹਨੂੰ ਕੋਈ ਭਾਈ ਸਾਹਿਬ ਦਿਓ।
ਠੀਕ ਹੈ।
ਠੀਕ ਹੈ ਜੀ। ਮੇਰੇ ਖਾਸ ਕਰਕੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੈਂ ਜਿਹੜੇ ਮੇਰੇ ਕੋਲੇ ਸਾਰੀਆਂ ਸਬ ਡਿਵੀਜ਼ਨਾਂ ਨੂੰ ਅਸੀਂ ਕਰਮਚਾਰੀਆਂ ਨੂੰ ਸਪੈਸ਼ਲ ਹਦਾਇਤ ਕੀਤੀ ਹੋਈ ਹੈ ਵੀ ਭਾਈ ਤੁਸੀਂ ਚਲਾਨ ਕੱਟ ਕੇ ਉਹਨੂੰ ਰਸੀਦ ਦੇਣੀ ਹੀ ਦੇਣੀ ਹੈ।
ਹੂੰ
ਜੇਕਰ ਕਿਸੇ ਤਰ੍ਹਾਂ ਦੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਸਮੱਸਿਆ ਆਉਂਦੀ ਤਾਂ ਮੇਰੇ ਨਾਲ ਤਾਲਮੇਲ ਕਰ ਸਕਦਾ।
ਬਿਲਕੁਲ।
Thank you ਜੀ।
Thank you. ਸੋ ਇਹ ਸਨ ਵਕੀਲ ਸਿੰਘ, ਜਿਨ੍ਹਾਂ ਨੇ traffic ਨਿਯਮਾਂ ਬਾਰੇ ਸਾਨੂੰ ਬੜੀ ਡਿਟੇਲ 'ਚ ਦੱਸਿਆ। ਸੋ ਦੇਖਦੇ ਰਹੋ Punjabi Talk Tv. ਧੰਨਵਾਦ।